ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 95% ਝੂਠ ਦਾ ਪਸਾਰਾ ਹੈ। ਸੱਚੇ ਮਾਰਗ ਤੇ ਚੱਲਣਾ ਬਹੁਤ ਹੀ ਔਖਾ ਹੈ। ਜਰਾ ਜਿਹਾ ਕੋਈ ਇਸ ਬੰਨੇ ਤੁਰੇ, ਘਰ ਵਿੱਚੋਂ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵੱਡੇ ਵੱਡੇ ਭਗਤਾਂ ਦੇ ਰਸਤੇ ਵਿੱਚ ਕੀ ਰੁਕਾਵਟਾਂ ਆਈਆਂ ਹਨ। ਕੋਈ ਭਗਤ ਬਣ ਜਾਵੇ, ਸੰਸਾਰ ਉਸ ਦਾ ਜੀਣਾ ਔਖਾ ਕਰ ਦਿੰਦਾ ਹੈ। ਸੰਸਾਰੀਆਂ ਨਾਲ ਭਗਤਾਂ ਦੀ ਸੁਰ ਨਹੀਂ ਰਲਦੀ। ਜਦੋਂ ਤੁਸੀਂ ਇਸ ਰਾਹ ਤੇ ਤੁਰੋਗੇ, ਤੁਹਾਨੂੰ ਰੋਕਣ ਵਾਲੇ ਬਹੁਤ ਮਿਲਣਗੇ। ਬਹੁਤ ਹਿੰਮਤ ਤੇ ਧੀਰਜ ਦੀ ਲੋੜ ਹੈ। ਕਈ ਢੇਰੀ ਢਾਹ ਕੇ ਬੈਠ ਜਾਂਦੇ ਹਨ। ਢੇਰੀ ਨਹੀਂ ਢਾਉਣੀ, ਨਦੀ ਤੋਂ ਸੇਧ ਲੈਣੀ ਹੈ। ਨਦੀ ਦੀ ਮੰਜ਼ਿਲ ਹੈ ਸਮੁੰਦਰ। ਨਦੀ ਨੂੰ ਸਮੁੰਦਰ ਵਿੱਚ ਮਿਲਣ ਦੇ ਰਸਤੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਹਨ, ਪਰ ਉਹ ਰੁਕਦੀ ਨਹੀਂ, ਚੱਲਦੀ ਜਾਂਦੀ ਹੈ। ਜਿੱਥੇ ਕੋਈ ਰੁਕਾਵਟ ਆਵੇ, ਉਸ ਦਾ ਬਹਾਵ ਹੋਰ ਤੇਜ਼ ਹੋ ਜਾਂਦਾ ਹੈ। ਸਾਡੇ ਲਈ ਪ੍ਰੇਰਨਾ ਹੈ ਕਿ ਸਾਨੂੰ ਵੀ ਅਧਿਆਤਮਿਕ ਮਾਰਗ ਤੇ ਰੁਕਾਵਟਾਂ ਆਉਣ ਤਾਂ ਗੁਰੂ ਦਾ ਓਟ ਆਸਰਾ ਲੈ ਕੇ ਗੁਰੂ ਅੱਗੇ ਜੋੜੀਆਂ ਕਰਕੇ ਚੱਲਦੇ ਜਾਣਾ ਹੈ। ਗੁਰੂ ਅੱਗੇ ਬੇਨਤੀਆਂ ਕਰਨ ਨਾਲ ਗੁਰੂ ਦੇ ਚਰਨਾਂ 'ਚ ਸਾਡੀ ਬੇਨਤੀ ਪਹੁੰਚਣ ਦੀ ਦੇਰ ਹੈ। ਗੁਰੂ ਵਿੱਧ ਬਣਾਉਂਦਾ ਹੈ। 33 ਕਰੋੜ ਦੇਵਤਾ ਹੱਥ ਬੰਨ੍ਹ ਕੇ ਖੜਾ ਹੈ ਉਸ ਦੇ ਚਰਨਾਂ 'ਚ, ਜਿਸ ਦੀ ਡਿਊਟੀ ਲੱਗ ਜਾਂਦੀ ਹੈ ਵਿੱਧ ਬਣਾਉਣ ਦੀ। ਘਰ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਕੋਈ ਐਸੀ ਰੁਕਾਵਟ ਬਣੇ ਤੇ ਰੁਕਣਾ ਨਹੀਂ, ਢੇਰੀ ਨਹੀਂ ਢਾਉਣੀ, ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ, ਜੁਗਤੀ ਨਾਲ ਚੱਲਦੇ ਜਾਣਾ ਹੈ। ਇਸ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੈ, ਕ੍ਰੋਧ ਨਾਲ ਨਹੀਂ, ਨਹੀਂ ਤੇ ਘਰ ਵਿਗੜ ਜਾਂਦਾ ਹੈ। ਦੁਨੀਆ ਹੁਸ਼ਿਆਰ ਤੇ ਅਕਲਮੰਦ ਹੈ, ਉਹ ਆਪਣੇ ਆਪ ਨੂੰ ਦਰੁਸਤ ਮੰਨ ਕੇ ਚੱਲਦੀ ਹੈ। ਦੁਨੀਆ ਇਸ ਰੰਗ ਨੂੰ ਸਮਝ ਨਹੀਂ ਪਾਉਂਦੀ ਤੇ ਕਈ ਤਰ੍ਹਾਂ ਨਾਲ ਇਸ ਰਾਹ ਤੇ ਚੱਲਣ ਵਾਲੇ ਨੂੰ ਰੋਕਣ ਦਾ ਯਤਨ ਕਰਦੀ ਹੈ। ਕਿਧਰੇ ਪਤੀ ਇਸ ਬੰਨੇ ਲੱਗਾ ਹੈ ਤੇ ਪਤਨੀ ਰੋਕਦੀ ਹੈ, ਕਿਧਰੇ ਪਤਨੀ ਇਸ ਲੱਗੀ ਹੈ ਤੇ ਪਤੀ ਰੋਕਦਾ ਹੈ। ਕਈ ਜਗ੍ਹਾ ਤੇ ਮਾਂ ਲੱਗੀ ਹੈ ਤੇ ਪੁੱਤਰ ਰੋਕਦਾ ਹੈ, ਤੇ ਕਿਧਰੇ ਪੁੱਤਰ ਲੱਗਾ ਹੈ ਤੇ ਮਾਂ ਰੋਕਦੀ ਹੈ, ਕਿਧਰੇ ਪਿਓ ਲੱਗਾ ਹੈ ਤੇ ਪੁੱਤਰ ਰੋਕਦਾ ਹੈ, ਤੇ ਕਿਧਰੇ ਪੁੱਤਰ ਲੱਗਾ ਹੈ ਤੇ ਪਿਓ ਰੋਕਦਾ ਹੈ। ਪ੍ਰਹਲਾਦ ਭਗਤ ਹੈ, ਰੱਬ ਨੂੰ ਮੰਨਦਾ ਹੈ, ਧਰਮ ਦੇ ਰਾਹ ਤੇ ਤੁਰ ਰਿਹਾ ਹੈ, ਪਰ ਪਿਤਾ ਚਾਹੁੰਦਾ ਹੈ ਕਿ ਪੁੱਤਰ ਮੇਰੇ ਨਕਸ਼ੇ ਕਦਮ ਤੇ ਚੱਲੇ, ਮੈਨੂੰ ਰੱਬ ਮੰਨੇ। ਪਿਤਾ ਨੇ ਕਈ ਤਰ੍ਹਾਂ ਦੀਆਂ ਸਜ਼ਾਵਾਂ ਵੀ ਦਿੱਤੀਆਂ ਕਿ ਪੁੱਤਰ ਇਹ ਰਾਹ ਛੱਡ ਦੇਵੇ। ਹੁਣ ਪ੍ਰਹਲਾਦ ਨੇ ਇਹ ਵੀ ਨਹੀਂ ਕਿ ਹੰਕਾਰ ਨਾਲ ਜਾਂ ਗਾਲਾਂ ਨਾਲ ਮੁਕਾਬਲਾ ਕੀਤਾ ਹੋਵੇ, ਸਾਰੇ ਮਾਹੌਲ ਦਾ ਮੁਕਾਬਲਾ ਨਿਮਰਤਾ ਨਾਲ ਕੀਤਾ, ਪਰ ਰਾਮ ਕਹਿਣਾ ਵੀ ਨਹੀਂ ਛੱਡਿਆ। ਜਿਨ੍ਹਾਂ ਨੂੰ ਇਸ਼ਕ ਲੱਗ ਗਿਆ, ਜਿਹੜੇ ਇਸ਼ਕੇ ਮੁਸ਼ਕੇ ਗਏ, ਉਹਨਾਂ ਨਾਮ ਨਹੀਂ ਛੱਡਿਆ। ਸਨਮੁਖ ਚਾਹੁੰਦਾ ਹੈ ਕਿ ਉਹ ਮੇਰੇ ਰਾਹ ਤੇ ਚੱਲੇ, ਪਰ ਨਿਰਭਉ ਨੂੰ ਜਪਣ ਵਾਲਾ ਦੁਨਿਆਵੀ ਤੇ ਭੈ ਵਿੱਚ ਨਹੀਂ ਆਉਂਦਾ। ਉਹ ਡਰਦਾ ਨਹੀਂ, ਉਹ ਕਹਿੰਦਾ ਹੈ ਮੈਂ ਨਾਮ ਨਹੀਂ ਛੱਡਣਾ, ਕਿਉਂਕਿ ਨਾਮ ਹੀ ਤਾਂ ਹੈ ਜੋ ਮੇਰੀ ਰਾਖੀ ਕਰਦਾ ਹੈ, ਮੈਂ ਇਸ ਨੂੰ ਕਿਵੇਂ ਛੱਡ ਦਿਆਂ? ਜਿੱਤ ਹਾਰ ਗੁਰਮੁਖ ਦੀ ਹੀ ਹੈ। ਦੁਨੀਆ ਨਾਮ ਜਪਣ ਵਾਲੇ ਨੂੰ ਕਸ਼ਟ ਦੇਣ ਤੇ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਦੀ, ਪਰ ਇਸ ਦਾ ਮਦਦਗਾਰ ਬਣ ਕੇ ਵਾਹਿਗੁਰੂ ਆਪ ਰਖਵਾਲੀ ਕਰਦਾ ਹੈ। ਉਸ ਦਾ ਸੰਸਾਰ ਕੁਝ ਨਹੀਂ ਵਿਗਾੜ ਸਕਦਾ, ਚਾਹੇ ਕਿੰਨੇ ਵੀ ਲੋਕ ਬੋਲ ਕੇ ਰੱਬ ਨਾਲੋਂ ਤੋੜਨ ਦਾ ਯਤਨ ਕਰਨ, ਪਰ ਭਗਤ ਸਹਾਰ ਲੈਂਦੇ ਹਨ, ਪਰ ਆਪਣੇ ਧਰਮ ਦਾ ਤਿਆਗ ਨਹੀਂ ਕਰਦੇ। ਪਰਮੇਸ਼ਵਰ ਦੇ ਪਿਆਰਿਆਂ ਦੀ ਨਾ ਸਮਝ ਲੋਕ ਇੱਥੋਂ ਤੱਕ ਆਪਣੇ ਮਾਤਾ ਪਿਤਾ ਸੰਬੰਧੀ ਦੀ ਨਿੰਦਿਆ ਕਰਦੇ ਹਨ, ਉਹਨਾਂ ਨਾਲ ਟਿਚਕਰਾਂ ਕਰਦੇ ਹਨ, ਈਰਖਾ ਕਰਦੇ ਹਨ, ਉਹਨਾਂ ਤੇ ਜ਼ੁਲਮ ਕਰਦੇ ਹਨ। ਪਰ ਇੱਕ ਗੱਲ ਜਾਣ ਲੈਣਾ ਕਿ ਜਿਹੜਾ ਨਾਮ ਜਪਣ ਵਾਲੇ ਦੇ ਰਸਤੇ ਵਿੱਚ ਰੁਕਾਵਟਾਂ ਬਣਦਾ ਹੈ, ਉਹ ਪੁੰਨ ਸੜੀ ਜਾਂਦੇ ਹਨ। ਤਦ ਤੱਕ ਹੀ ਬਚਦਾ ਹੈ ਜਦ ਤੱਕ ਪੁੰਨ ਖਤਮ ਹੁੰਦਿਆਂ ਹੀ ਰੱਬ ਕੋਲੋਂ ਪਰਚਾ ਪਵੇਗਾ। ਪਰ ਗੁਰਮੁਖ ਨੇ ਰੋਕਣ ਵਾਲੇ ਨਾਲ ਕਲੇਸ਼ ਵੀ ਨਹੀਂ ਕਰਨਾ ਤੇ ਆਪਣੇ ਨੇਮ ਨੂੰ ਵੀ ਨਹੀਂ ਛੱਡਣਾ, ਆਪਣਾ ਰਸਤਾ ਵੀ ਨਹੀਂ ਛੱਡਣਾ। ਜੇ ਜੀਵਨ ਵਿੱਚ ਵਿਚਰਦਿਆਂ ਕਿਧਰੇ ਤੁਹਾਨੂੰ ਦੋਵੇਂ ਜੀਅ ਪਤੀ ਪਤਨੀ ਗੁਰੂ ਵੱਲ ਜਾਂਦੇ ਮਿਲਣ ਤਾਂ ਸਮਝ ਲੈਣਾ ਕਿ ਇਹਨਾਂ ਦੇ ਪਿਛਲੇ ਜਨਮ ਦੀ ਬੜੀ ਕਮਾਈ ਹੈ, ਦੋਵੇਂ ਹੀ ਲੱਗੇ ਨੇ। ਜੇ ਕਿਧਰੇ ਜ਼ਿੰਦਗੀ ਵਿੱਚ ਚਲਦਿਆਂ ਪੂਰੀ ਫੈਮਿਲੀ ਘਰ ਵੱਲ ਲੱਗੀ ਹੋਵੇ, ਸਮਝ ਲੈਣਾ ਵੱਡੇ ਭਾਗ, ਸਾਰਾ ਟੱਬਰ ਹੀ ਲੱਗਾ ਹੈ, ਪੁੱਤਰ ਵੀ ਲੱਗਾ ਹੈ, ਧੀ ਵੀ ਲੱਗੀ ਹੈ, ਪਤਨੀ ਵੀ ਲੱਗੀ ਹੈ, ਦੋਵੇਂ ਜੀ ਗੁਰੂ ਘਰ ਵੱਲ ਲੱਗੇ ਹੋਣ, ਉਹਨਾਂ ਵਰਗਾ ਸੁਖੀ ਕੋਈ ਨਹੀਂ। ਪਰ ਜਿਸ ਦਾ ਜੀਵਨ ਸਾਥੀ ਨਾ ਲੱਗਾ ਹੋਵੇ, ਮਰਦ ਤੇ ਉਹ ਹੈ ਜਿਹੜਾ ਆਪਣਾ ਨੇਮ ਵੀ ਨਹੀਂ ਛੱਡਦਾ ਤੇ ਯਤਨ ਕਰ ਰਿਹਾ ਹੈ ਉਸ ਨੂੰ ਜੋੜਨ ਦਾ। ਮਹਾਂਪੁਰਖਾਂ ਜੀ ਦੱਸਦੇ ਹਨ, ਕੋਈ ਪਤੀ ਗੁਰੂ ਘਰ ਵੱਲ ਲੱਗਾ ਹੋਵੇ, ਪਤਨੀ ਰੋਕੇ, ਉਸ ਨੂੰ ਵੀ ਫਲ ਮਿਲਦਾ ਹੈ, ਘਰ ਬੈਠਿਆਂ 50% ਮਹੱਤਵ ਮਿਲਦਾ ਹੈ। ਜੇ ਪਤਨੀ ਗੁਰੂ ਘਰ ਵੱਲ ਲੱਗੀ ਹੋਵੇ ਤਾਂ ਪਤੀ ਰੋਕਦਾ ਨਹੀਂ, ਉਸ ਨੂੰ ਵੀ ਫਲ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।